ਚੁਰੰਜਾ ਪੰਜ ਤੇ ਮਸ਼ੀਨ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਵੀਰ ਨਾਲ ਮਹਿਕ। ਪਹਿਲਾਂ ਵੀਡੀਓ ਤੁਸੀਂ ਵੀਰ ਦੀਆਂ ਬਹੁਤ ਦੇਖੀਆਂ ਹੋਣੀਆਂ, ਟਰੈਕਟਰ ਜਦੋਂ ਨਵਾਂ ਲਿਆਂਦਾ ਸੀ, ਤੇ ਹੁਣ ਬਾਬੇ ਦੀ ਮਿਹਰ ਨਾਲ ਸੀਜ਼ਨ ਚੱਲ ਪਿਆ ਤੂੜੀ ਵਾਲੀ ਦਾ। ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਸਮਾਂ ਚੱਲਦਾ, ਉਵੇਂ ਉਵੇਂ ਆਪਾਂ ਵੀਡੀਓ ਦਾ ਹਿਸਾਬ ਕਿਤਾਬ ਬਣਾ ਲਈਦਾ। ਤੇ ਵੀਰ ਨੇ ਅੱਜ ਸ਼ੁਰੂ ਕਰਨਾ ਕੰਮ, ਤੇ ਬਾਬਾ ਸੁੱਖੀ ਸਾਂਦੀ ਸੋਹਣਾ ਸੋਹਣਾ ਕੰਮ ਚਲਾਵੇ। ਨਾਲੇ ਤਾਂ ਆਪਾਂ ਇਹਦੇ ਬਾਰੇ ਜਾਣਕਾਰੀ ਲੈਂਦੇ ਆ ਤੇ ਨਾਲੇ ਟਰੈਕਟਰ ਬਾਰੇ, ਕਿਉਂਕਿ ਟਰੈਕਟਰ ਨੇ ਵੀ ਪੂਰਾ ਸੀਜ਼ਨ ਚੱਲ ਪਿਆ ਹੈ ਨਾ ਮੈਂ।
ਹਾਂਜੀ ਹਾਂ, ਨਾ ਚੱਲਿਆ ਤਾਂ ਨਹੀਂ ਜੀ ਹਜੇ, ਆਪਾਂ ਆਪਦੀ ਕੋਈ ਬਣਾਉਣੀ ਆ।
ਨਹੀਂ ਨਹੀਂ, ਉੱਦਾਂ ਆਪਾਂ ਇਹ ਤੋਂ ਇੱਕ ਸੀਜ਼ਨ ਲਾ ਲਿਆ ਹਨਾ।
ਇੱਕ ਸੀਜ਼ਨ ਲਾ ਲਿਆ, ਇਹ ਤੂੜੀ ਦਾ ਤਾਂ ਲਾਇਆ ਨਹੀਂ ਕੋਈ, ਪਹਿਲਾ ਸੀਜ਼ਨ ਹੀ ਆ ਜੀ।
ਤੂੜੀ ਦਾ ਪਹਿਲਾਂ ਇਹਦੇ ਨਾਲ ਸੁਪਰ ਸੀਡਰ ਨਾਲ ਇੱਕ ਕਣਕ ਬਿਜਾਈ ਕੀਤੀ, ਤੇ ਹੁਣ ਉਹੀ ਕਣਕ ਆਪਾਂ ਵੱਢਣੀ ਆ,
ਹਾਂ, ਕਣਕ ਕੱਲੀ ਬਿਜਾਈ ਕੀਤੀ ਆ। ਹਾਂ, ਉਹੀ ਤੂੜੀ ਬਣਾਉਣੀ ਆ। ਹਾਂਜੀ,
ਤੂੜੀ ਬਣਾਉਣੀ। ਤੇ ਕਿਵੇਂ ਚੱਲਿਆ ਇਹ?
ਵਧੀਆ ਚੱਲਿਆ ਜੀ ਤੇ ਵਧੀਆ ਪਰਫਾਰਮੈਂਸ ਆਈ ਆ
ਮੈਂ ਤੈਨੂੰ ਅੱਗੇ ਵੀ ਆਉਂਦਿਆਂ ਹੀ ਦੱਸਿਆ ਵੀ ਇਹ ਟਰੈਕਟਰ ਹੈਗਾ ਚੁਰੰਜਾ ਪੰਜ। ਮੈਂ ਨਾ ਇਹਦੀ ਇੱਕ ਵੀਡੀਓ ਬਣਾਈ ਸੀ ਜਿਹਦੇ 'ਚ ਮੈਂ ਕਿਹਾ ਸੀ ਵੀ ਟਰਾਲੀ ਤੇ ਘੱਟ ਕਾਮਯਾਬ ਆ। ਮੈਂ ਕਿਹਾ ਸੀ
ਟਰਾਲੀ ਤੇ ਤੇ ਹਲਾਂ ਤੇ ਤਾਂ ਬਿਲਕੁਲ। ਹਾਂਜੀ, ਸਹੀ ਗੱਲ ਆ।
ਥੋੜਾ ਜਿਹਾ ਪਾਉਂਦਾ ਫਰਕ
ਹਾਂਜੀ ਹਾਂ, ਟਰਾਲੀ ਤੇ ਤਾਂ ਹਲਾਂ ਤਾਂ ਕੱਲੇ ਪੀਟੀਓ ਇੰਪਲੀਮੈਂਟ ਲਈ ਹੋਈ ਆ ਇਹ ਅਸਲ ਮੇ ਤਾਂ।
ਟਰਾਲੀ ਦੇ ਨਾਲ ਵੀ ਕੱਢਣ ਲੱਗਿਆ। ਨਹੀਂ, ਖਚਾਈ ਦੇ ਸ਼ਾਇਦ ਹਲਾਂ ਲਈ ਵੀ ਵਧੀਆ, ਤਵੀਆਂ ਲਈ, ਜਿੰਨਾ ਕਿ ਮੇਰਾ ਤਜਰਬਾ ਤੂੰ ਦੱਸ ਦੀ। ਬਾਕੀ ਟਰਾਲੀ ਤੇ ਆਏ ਆ ਵੀ ਇਹਦੀ ਰੇਸ ਨਹੀਂ ਵੱਧਦੀ ਜਦੋਂ ਖੁੱਭ ਜੇ। ਤੂੰ ਉਹ ਤਜਰਬਾ ਕੀਤਾ ਕਿ ਪੱਟ ਲਿਆਉਂਦਾ
ਕਰਿਆ ਨਹੀਂ ਹੈਗਾ ਉਹ ਤਜਰਬਾ।
ਕਰੀ ਫਿਰ ਉਹ ਦੱਸੀ। ਤੇ ਇੱਕ ਵੀਰ ਨੇ ਆਹ ਲਵਾਇਆ ਕੀ ਸਿਸਟਮ ਆ ਜਾ ਕਰੋ ਬਈ। ਅੱਛਾ, ਆਉਂਦਿਆਂ ਜਿਹੜੀ ਮੇਰੀ ਨਿਗਾਹ ਪਈ ਉਹ ਫਿਰ ਗਲਤ ਪਈ ਆਪਣੀ, ਇਹ ਰਹਿਣ ਦੇ ਐਂ। ਮੈਂ ਜਿਹੜਾ ਤੈਨੂੰ ਕਹੀ ਸਪਰੇਅ ਵਾਲਾ ਕੰਮ, ਇਹ ਐਂ ਸੋਹਣਾ ਲੱਗਦਾ ਹਨਾ।
ਹਾਂ, ਇਹ ਸੋਹਣਾ ਲੱਗਦਾ।
ਆ ਜਾ ਗੌਰਵ ਲਾਗੀਏ।
ਇਹ ਸਟੀਲ ਦਾ ਨਾ ਜੀ, ਉੱਪਰਲੇ ਆ, ਇਹਦੇ ਉੱਤੇ ਕੁੰਡਾ ਰਹਿ ਗਿਆ ਜੀ ਲਾਉਣ ਵਾਲਾ, ਉਦਨੇ ਕਿ ਲਵਾ ਕੱਲ ਨੂੰ ਲਾ ਕੇ ਲਿਆਵਾਂ।
ਹਾਂ, ਬਹੁਤ ਮੋਟੀ ਚਾਦਰ ਲਾਈ ਆ ਥੱਲੇ ਵੀਰ ਨੇ ਨਾ। ਆ ਕੰਮ ਵਧੀਆ ਯਾਰ ਹਨਾ,
ਹਾਂਜੀ ਹਾਂ, ਚੌਦਾਂ ਗੇਜ ਦੀ ਚਾਦਰ ਲਾ ਕੇ ਬਣਾਇਆ ਹੈਗਾ। ਆਹ ਚਾਦਰ ਉੱਤਰਲੇ ਢੱਕਣ ਹਲਕਾ ਹੈਗਾ ਵੀ ਚੱਕਣ ਲਈ ਰਹਿ ਲਾ।
ਚੱਕਣ ਲਈ ਹਨਾ।
ਹਾਂਜੀ, ਪੂਰਾ ਨਿੱਗਰ।
ਬਾਕੀ ਪੂਰਾ ਨਿੱਗਰ ਯਾਰ, ਉਹਦਾ ਨਜ਼ਾਰਾ ਹੀ ਹੈ ਯਾਰ।
ਹਾਂਜੀ,
ਜਿੰਨਾ ਮਰਜ਼ੀ ਸਮਾਨ ਇਹਦੇ 'ਚ ਤਾਂ ਪਾ ਲਓ
ਕੋਈ ਮਰਜ਼ੀ ਸਮਾਨ ਪਾ ਕੇ ਲੋਕ ਲਾ ਲਾ, ਕੋਈ ਚੱਕਰ ਨਹੀਂ ਹੈਗਾ। ਜਿਵੇਂ ਜੀ ਊਂ ਵੀ ਸੰਦ ਸਾਂਭਣੇ ਆਪਣੇ ਘਰੇ ਪਏ ਆ, ਇੱਥੇ ਲਾ ਕੇ ਸਾਈਡ ਤੇ ਰਹਿ ਗਿਆ ਇਹ ਤਾਂ।
ਹਨਾ। ਹੂੰ ਹੂੰ ਵੀ ਲੱਭਣੇ ਕਰਨੇ ਯਾਰ ਔਖੇ ਨਹੀਂਗੇ, ਪਤਾ ਹੀ ਆ।
ਹਾਂਜੀ ਹਾਂ, ਨਹੀਂ ਸੰਦ ਹੀ ਨਹੀਂ ਸਾਂਭਦੇ, ਛੋਟੇ ਟੂਲਾਂ 'ਚ ਕਿੰਨੇ ਕੁ ਚਾਰ ਚਾਬੀਆਂ ਨਾਲ ਭਰ ਜਾਂਦਾ।
ਟੂਲ ਥੋੜੀ ਤਾਂ ਟੂਲੀ ਨਿੱਕੀ।
ਹਾਂਜੀ ਹਾਂ,
ਤੇ ਆ ਵੀ ਉਹਨਾਂ ਤੋਂ ਲਵਾਇਆ ਸੀ,
ਇਹ ਸੇਫਟੀ ਕਵਰ ਜੇ ਆਪਾਂ ਬਾਅਦ ਚ ਲਿਆਂਦੇ ਸੀਗੇ ਜੀ, ਇਹ ਇਹ ਘਰੇ ਲਿਆ ਕੇ ਗਾਹਤੇ ਸੀ।
ਇਹ ਘਰੇ ਲਿਆ ਕੇ ਕੱਸਤੇ ਸੀ। ਇੱਕ ਇਹ ਤੇ ਇੱਕ ਉਧਰ।
ਉਹ ਪਰਲੇ ਪਾਸੇ। ਹਾਂਜੀ,
ਆ ਜਾ ਯਾਰ। ਤੇ ਇੱਕ ਆ ਲਵਾਤਾ, ਆ ਪਹਿਲਾਂ ਹੈ ਨਹੀਂ ਸੀ ਮੈਨੂੰ ਲੱਗਦਾ।
ਇਹ ਆਪਾਂ ਉਹਦੇ ਤੋਂ ਕਰਚਿਆਂ ਵੇਲੇ ਲਵਾਇਆ ਸੀ।
ਹਾਂ, ਥੱਲੇ ਵਾਲਾ। ਇਹ ਕਿੰਨੇ ਦਾ ਲੱਗਾ ਸੀ?
ਹਾਂ, ਇਹਦੇ ਤੇ ਪਝੱਤਰ ਸੌ ਅੱਠ ਹਜ਼ਾਰ ਰੁਪਈਆ ਲੱਗ ਗਿਆ ਸੀ ਚਾਦਰ ਤੇ।
ਹਾਂ, ਇੱਕ ਆ ਫੋਰ ਬਾਏ ਫੋਰ ਅਮਰੀਕਨ ਮਸ਼ੀਨ।
ਹਾਂ, ਇੱਕ ਆ ਪੈਰਦਾਨ ਕੋਲੇ ਆ ਥੱਲੇ Johndeere.
ਅੱਛਾ, ਇੱਕ ਆ ਲਾਇਆ।
ਹਾਂਜੀ ਹਾਂ,
ਵੈਰੀ ਗੁੱਡ। ਉਹਨਾਂ ਤੋਂ ਆਪਾਂ ਤੂੜੀ ਵਾਲੀ ਮਸ਼ੀਨ ਦੀ ਗੱਲ ਕਰਨੀ। ਇਹ ਟਰੈਕਟਰ ਦੀ ਤੂੰ ਮੈਨੂੰ ਗੱਲ ਦੱਸ ਦੇ ਮੋਟੀ ਮੋਟੀ।
ਹਾਂਜੀ,
ਮੋਟੀ ਮੋਟੀ ਦਾ ਮਤਲਬ ਇਹ ਵੀ ਟਰੈਕਟਰ ਤੇਰੇ ਪਾਸ ਆ,
ਆਪਣੇ ਪਾਸ ਆ ਜੀ।
ਆਪਾਂ ਕਿਉਂ ਪੀਟੀਓ ਸੁਪਰ ਸੀਡਰ ਤੇ ਚਲਾਇਆ, ਖਚਾਈ ਪੂਰੀ ਵਧੀਆ, ਸਫਾਈ ਵਧੀਆ ਹੈਗਾ।
ਹੂੰ ਹੂੰ ਉਹ ਪੀਟੀਐਮ ਤਾਂ ਇਹ ਪਤੰਦਰ ਗੋਲਦਾ ਨਹੀਂ ਕੁਛ।
ਹਾਂਜੀ ਹਾਂ, ਐਵਰੇਜ ਵਧੀਆ ਹੈਗਾ। ਹੁਣ ਤੂੜੀ ਵਾਲੀ ਤੇ ਅੱਜ ਆਪਣੀ ਫਸਟ ਟਰਾਈ ਆ।
ਹਾਂ, ਪਹਿਲਾ ਸੀਜ਼ਨ ਟਰਾਈ ਵੀ ਆਪਾਂ ਲੈਂਦੇ ਹਾਂ, ਉੱਥੇ ਦੇਖਦੇ ਹਾਂ।
ਹਾਂਜੀ ਹਾਂ।
ਉਹ ਬਾਈ ਨੇ ਚਲਾਉਣਾ ਬਾਈ ਨੂੰ ਮੋਟੇ ਲਾਂਗੇ ਲੂੰਗੇ ਜਾਂ ਆਪਾਂ ਚੰਗੀ ਤਰ੍ਹਾਂ ਚੈੱਕ ਕਰਨਾ
ਹਾਂਜੀ ਹਾਂ। ਹਾਂਜੀ ਹਾਂ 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 ਹਾਂ, ਬੇਫਿਕਰ ਰਹਿ।
ਹਨਾ, ਕਿਉਂਕਿ ਆਪਾਂ ਤਾਂ ਦੇਖਣਾ ਵੀ ਇਹ ਸੀ ਆਰ ਡੀ ਕਰਦਾ ਕੀ ਆ।
ਹਾਂਜੀ ਹਾਂਜੀ ਹਾਂ।
ਸੀ ਆਰ ਡੀ ਤੇ ਜਿੰਨਾ ਕੁ ਜ਼ਿਮੀਂਦਾਰ ਆਪਣੇ ਕਲਪਦੇ ਜੇ ਆ, ਤੈਨੂੰ ਕਿਵੇਂ ਲੱਗਿਆ?
ਹਾਂਜੀ ਹਾਂ।
ਤੂੰ ਖੁਸ਼ ਆ ਜਾਂ ਕਲਪਦਾ ਹੀ ਆ ਤੂੰ?
ਹਜੇ ਤੱਕ ਤਾਂ ਠੀਕ ਆ, ਅੱਗੇ ਦੇਖੋ ਕਿਵੇਂ ਕਰਦਾ। ਹਜੇ ਤਾਂ ਫਸਟ ਸੀਜ਼ਨ ਲੱਗਿਆ, ਸਾਰਾ ਮਹੀਨਾ ਕੀ ਚੱਲਿਆ ਉਦੋਂ।
ਨਜ਼ਾਰਾ ਜਿਹਾ ਆਇਆ ਕਿ ਨਹੀਂ?
ਹਜੇ ਤਾਂ ਪੂਰਾ ਨਜ਼ਾਰਾ ਆਇਆ ਵੀਰੇ।
ਵੈਰੀ ਗੁੱਡ। ਆ ਜਾਣ ਤੂੜੀ ਵਾਲੀ ਮਸ਼ੀਨ ਤੇ। ਅੱਜ ਅੰਕਲ ਸਾਡੇ ਤੋਂ ਪਿੱਛੇ ਪਿੱਛੇ ਰਹਿੰਦੇ ਪਏ ਆ, ਹਨਾ ਅੰਕਲ? ਸਤਿ ਸ਼੍ਰੀ ਅਕਾਲ ਜੀ। ਇਹ ਅੰਕਲ ਤੁਸੀਂ ਵੇਖੇ ਹੋਣੇ ਉਦੋਂ ਜਦੋਂ ਆਪਾਂ ਸੁਪਰ ਸੀਡਰ ਚਲਾਇਆ ਸੀ, ਉਦੋਂ ਅੰਕਲ ਨੇ ਚਲਾਇਆ ਸੀ ਆਪਣੇ, ਆਪਾਂ ਕਿੱਲੇ ਇੱਕ ਚ ਐਵਰੇਜ ਕੱਢੀ ਸੀ ਉਦੋਂ, ਦੋ ਕਿੱਲਿਆਂ 'ਚ।
ਨਹੀਂ, ਦੋ ਕਿੱਲਿਆਂ 'ਚ ਕੱਢਿਆ ਸੀ।
ਹਾਂ, ਦੋ ਕਿੱਲਿਆਂ 'ਚ ਇਹਦੀ ਐਵਰੇਜ ਕੱਢੀ ਸੀ ਉਦੋਂ ਆਪਾਂ।
ਹਾਂਜੀ।
ਤੇ ਆਪਾਂ ਉੱਤੇ ਵੀ ਵਿਖਾਇਆ ਸੀ ਦੂਜੇ ਤੇ, ਕੀ ਆਪਣੇ ਜੜੀ ਲਿੰਕ।
ਜੇਡੀ ਲਿੰਕ ਤੇ ਵੀ ਲਾਇਆ ਸੀ। ਹਾਂਜੀ ਹਾਂ।
ਹਾਂ, ਇਹ ਆ ਗਈ ਹੁਣ ਤੂੜੀ ਵਾਲੀ ਮਸ਼ੀਨ।
ਹਾਂਜੀ ਹਾਂ।
ਇਹ ਤੇ ਕਿੰਨੇ ਕਦੋਂ ਦਾ ਤੂੰ ਕਿਰਾਏ ਦਾ ਕੰਮ ਇਹ ਮਤਲਬ ਕਰਦਾ?
ਇਹ ਦੋ ਹਜ਼ਾਰ ਤੇਰਾਂ ਦੀ ਆ ਜੀ, ਉਦੋਂ ਦਾ ਚੱਲਦਾ ਕਿਰਾਏ ਦਾ ਕੰਮ ਤੂੜੀ ਦਾ।
ਤੇਰਾ ਐਕਸਪੀਰੀਅੰਸ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਦਾ ਆ ਚੱਲ ਪਿਆ ਪੱਚੀ।
ਪੱਚੀ। ਹਾਂਜੀ ਹਾਂ। ਹੁਣ ਤੂੜੀ ਦਾ ਰੇਟ ਘਟ ਗਿਆ ਜੀ, ਐਤਕੀ ਦਾ ਪੱਲਿਓਂ ਪਾਉਣੀ ਆ, ਬਣਵਾਈ ਵੀ ਮਹਿੰਗੀ ਪੈਂਦੀ ਆ। ਸੱਤ ਕੁਇੰਟਲ, ਛੇ ਸੱਤ ਕੁਇੰਟਲ ਟਰਾਲੀ 'ਚ ਤੂੜੀ ਪੈਂਦੀ ਆ, ਦੋ ਸੌ ਆ।
ਅੰਕਲ ਗੱਲ ਉੱਥੇ ਹੀ ਆ ਗਈ ਵੀ ਜਿਹਦੇ ਸੰਦ ਹੈਗੇ ਆ ਉਹਨੇ ਤੁਹਾਨੂੰ ਚਲਾਉਣੇ ਆ, ਨਵੇਂ ਵਾਲੇ ਦਾ ਕੰਮ ਔਖਾ ਹਨਾ।
ਹਾਂਜੀ, ਉਹ ਹਿਸਾਬ ਨਾਲ ਤਾਂ ਇਕੱਲਾ ਇਹਦਾ ਰਿਪੇਅਰ ਤੇ ਹੀ ਲੱਗ ਗਿਆ ਪੈਂਤੀ ਚਾਲੀ ਹਜ਼ਾਰ ਰੁਪਈਆ ਲੱਗਾ।
ਕਿੰਨੇ ਕੁ ਲੱਗੇ?
ਦਸ ਹਜ਼ਾਰ ਇਹਦਾ ਗੇਅਰ ਬਾਕਸ ਆ ਜੌਂਡੀਅਰ ਦੇ, ਉਹ ਕਿਉਂਕਿ ਸਾਰਾ ਹੀ ਕੰਮ ਹੋਣ ਵਾਲਾ ਸੀਗਾ, ਉੱਥੋਂ ਕਰਵਾਇਆਗਾ ਏਜੰਸੀ ਚੋਂ, ਜਗਤਜੀਤ ਨੇ ਚੀਮੇ ਮੰਡੀ ਤੋਂ।
ਹੂੰ ਓਕੇ।
ਤੇ ਦਸ ਹਜ਼ਾਰ ਆ ਜਿਵੇਂ ਮਿਸਤਰੀ ਲੈ ਗਿਆ, ਪੱਖੇ ਪੁੱਖੇ ਦਾ ਕਰਿਆਗਾ, ਇਹਦੇ ਚਾਦਰਾਂ ਲਾਈਆਂ ਨੇ ਗੈਸ ਡਰੰਮ ਦੇ ਉਹ ਪੱਤੀਆਂ।
ਇਹ ਰਿਪੇਅਰ ਰਿਪੇਅਰ ਜਿਵੇਂ ਐਤਕੀ ਕਰ ਲਈ, ਇਹ ਆਉਂਦੇ ਸੀਜ਼ਨ ਨੂੰ ਲੋੜ ਆ ਕਿ ਨਹੀਂ?
ਹਾਂਜੀ। ਨਵੇਂ ਆਏ ਸੀਜ਼ਨ ਹੀ ਕਰਨੀ ਪੈਂਦੀ, ਜਦੋਂ ਦੋ ਤਿੰਨ ਸੀਜ਼ਨ ਚੱਲ ਜਾਂਦੀ ਆ ਮਸ਼ੀਨ, ਫਿਰ ਤਾਂ ਭਾਲਦੀ ਆ ਤੀਹ ਪੈਂਤੀ ਹਜ਼ਾਰ ਰੁਪਈਆ।
ਹੂੰ ਸੀਜ਼ਨ ਦੇ ਸੀਜ਼ਨ ਹੀ।
ਹਾਂਜੀ ਹਾਂ, ਕਿਉਂ ਨਵੀਂ ਮਸ਼ੀਨ ਹੁੰਦੀ ਆ, ਚਲੋ ਤਿੰਨ ਸੀਜ਼ਨ ਵਧੀਆ ਲਵਾ ਕੇ, ਉਦੋਂ ਤਾਂ ਇਕੱਲਾ ਇਹਦਾ ਦੂਜਾ ਸਮਾਨ ਹੀ ਚੇਂਜ ਕਰਨਾ, ਜਿਵੇਂ ਬਲੇਟ ਹੋ ਗਏ ਜਾਂ ਕੋਈ ਮਾੜੀ ਮੋਟੀ ਟੁੱਟ ਭੱਜ ਹੋ ਗਈ, ਬੈਰਿੰਗ ਬੂਰਿੰਗ ਜਾਂ ਗਲੀਸ ਗਲੂਸ ਹੋ ਗਿਆ।
ਹੂੰ ਖੁੱਲ ਕੇ ਤਾਂ ਕਹਿਣ ਦਾ ਮਤਲਬ ਦੋ ਸੀਜ਼ਨ ਹੀ ਫਿਰ ਚੱਲਦੀ ਸਵਾਦ ਜੇ ਨਾਲ, ਵੱਧ
ਵੱਧ ਤੋਂ ਵੱਧ ਤਿੰਨ, ਜੇ ਵਧੀਆ ਸੀਜ਼ਨ ਲਾਉਂਦਾ ਬੰਦਾ।
ਬਸ ਤਿੰਨ।
ਹਾਂ, ਚਾਰ ਸਵਾ ਚਾਰ ਸੌ, ਸਾਢੇ ਤਿੰਨ ਸੌ ਟਰਾਲੀ ਬਣਦੀ ਆ ਸੀਜ਼ਨ ਤੇ।
ਸੱਚੀ ਇਹ ਵੀ ਮੈਂ ਪੁੱਛਣਾ ਸੀ, ਜਿਵੇਂ ਦੋ ਹਜ਼ਾਰ ਤੇਰਾਂ ਚ ਉਦੋਂ ਤਾਂ ਟਾਵੀਂ ਟਾਵੀਂ ਸੀ ਮਸ਼ੀਨ, ਹੁਣ ਤਾਂ ਆਪਣੇ ਜ਼ਿਮੀਂਦਾਰ ਵੀਰਾਂ ਕੋਲੇ ਬਹੁਤ ਆ।
ਹਾਂਜੀ
ਹੁਣ ਕਿੰਨੀ ਕਾਸਟ ਪੈ ਜਾਂਦੀ?
ਹਾਂਜੀ। ਉਹਦੇ ਨਾਲ ਤਾਂ ਘਟ ਗਈ ਜੀ ਬਹੁਤ, ਸੌ ਸਵਾ ਸੌ ਡੇਢ ਸੌ ਵਾਂਗੂ ਘਟ ਗਈ।
ਜਿੱਥੇ ਤੂੰ ਚਾਰ ਸੌ ਬਣਾਉਂਦਾ ਸੀ ਹੁਣ ਤਿੰਨ ਸੌ,
ਹਾਂ, ਤਿੰਨ ਸੌ ਤੇ ਕਈ ਵਾਰੀ ਅੰ- ਉੱਪਰ ਹੋ ਜਾਂਦੀਆਂ ਨੇ, ਵੀਹ ਪੱਚੀ ਕੀ ਕਈ ਵਾਰੀ ਘਟ ਜਾਂਦੀਆਂ ਨੇ।
ਚਾਲੀ ਪੰਜਾਹ ਉੱਤੇ ਥੱਲੇ ਚੱਲਦਾ ਹੀ ਰਹਿੰਦਾ ਕੰਮ।
ਹਾਂਜੀ ਹਾਂ।
ਰੇਟ ਦੋ ਹਜ਼ਾਰ ਤੇਰਾਂ ਚ ਕਿੰਨਾ ਸੀ, ਚੇਤਾ ਜਿਹਾ ਹੈਗਾ ਕਿ ਨਹੀਂ?
ਉਦੋਂ ਤਾਂ ਪਹਿਲਾਂ ਤਾਂ ਸਾਢੇ ਸੱਤ ਅੱਠ ਸੌ ਤੋਂ ਕੰਮ ਸ਼ੁਰੂ ਕਰਿਆ ਸੀ ਜੀ।
ਹੁਣ
ਹੁਣ ਦੇਖੋ ਐਤਕੀ ਕਿੰਨਾ ਪਰ ਕਿੰਨਾ, ਸਾਢੇ ਬਾਰਾਂ ਤੇਰਾਂ ਸੌ ਮਿਲਿਆ ਜੀ।
ਐਤਕੀ
ਜਿਹੋ ਜਿਹਾ ਮੂੰਹ ਲਿਹਾਜ਼ ਵਾਲਾ ਸੀ, ਪੰਜਾਹ ਰੁਪਈਏ ਘੱਟ।
ਸਾਢੇ ਬਾਰਾਂ ਤੇਰਾਂ ਸੌ, ਐਤਕੀ ਚੌਦਾਂ ਪੰਦਰਾਂ ਸੌ
ਚੌਦਾਂ ਸੌ ਤਾਂ ਚਾਹੀਦਾ ਹੀ ਆ ਘੱਟੋ ਘੱਟ।
ਇੰਨਾ ਤਾਂ ਚਾਹੀਦਾ, ਡੀਜ਼ਲ ਵਧਿਆ।
ਹਾਂਜੀ।
ਸਿੱਧੀ ਜੀ ਗੱਲ ਆ।
ਜੋ ਹਿਸਾਬ ਦੇਖਿਆ ਜਾਵੇ ਤਾਂ।
ਡੀਜ਼ਲ ਵਧਿਆ, ਰਿਪੇਅਰ ਵਧੀ ਆ, ਬਾਈਆਂ ਦੇ ਖਰਚੇ ਵਧੇ।
ਹਾਂਜੀ ਹਾਂ।
ਯਾਰ ਇੱਕ ਚੀਜ਼ ਮੈਂ ਦਿਖਾਉਣਾ, ਮੈਂ ਸਵੇਰ ਦਾ ਹੀ ਵੀਰ ਕੋਲੇ ਇੱਥੇ, ਕਿਉਂਕਿ ਉਹ ਨਾ ਵੀਡੀਓ ਦੇ ਵਿੱਚ ਚਲੋ ਹੋਰ ਸਰਕਲ ਹੁੰਦਾ, ਉੱਦਾਂ ਸਰਕਲ ਹੋਰ ਹੁੰਦਾ। ਔਰਾ ਇਹ ਰਿਪੇਅਰ ਕਰਦੇ ਪਏ ਸਵੇਰ ਦੀ। ਹੱਥ ਵਿਖਾਈ ਆਪਦੇ, ਅਰੇ ਆਈ ਇਦਾਂ ਕਰੀ, ਇੱਧਰ ਦੇ ਕਮਾਈਆਂ ਕਰਨੀਆਂ ਨਾ।
ਆਹ ਦੇਖੋ।
ਮੈਂ ਸਵੇਰ ਦਾ ਨੂੰ ਵੇਖੀ ਜਾਂਦਾ, ਕਦੀ ਕਿਤੋਂ ਖੂਨ ਜਿਹਾ ਨਿਕਲ ਆਇਆ, ਕਦੀ ਕਿਤੋਂ। ਮੈਂ ਕਿਹਾ ਧਿਆਨ ਨਾਲ ਕਰ, ਧਿਆਨ ਨਾਲ। ਮੈਨੂੰ ਕਹਿੰਦਾ ਕਹਿੰਦਾ ਇੰਨੇ ਕੁ ਦਾ ਤਾਂ ਕੋਈ ਨਹੀਂ, ਤਾਂ ਚੱਲੀ ਜਾਣਾ ਕਹਿੰਦਾ ਕੰਮ। ਉਹ ਗੱਲ ਵੀ ਕਹਿਣ ਨੂੰ ਕਹਿ ਦੇਣਾ ਕੰਮ ਸੌਖਾ ਵੀ ਇੰਨੀਆਂ ਟਰਾਲੀਆਂ ਮਸ਼ੀਨ ਨਾਲ ਹੀ ਬਣਾਈਆਂ ਨੇ, ਉਹਦੇ ਪਿਛਲੀ ਮਿਹਨਤ
ਹਾਂਜੀ ਹਾਂ। ਹਾਂਜੀ ਹਾਂ।
ਭੁੱਲ ਜਾਂਦੇ ਆ ਜੀ,
ਭੁੱਲ ਜਾਂਦਾ ਬੰਦਾ, ਹਨਾ?
ਹਾਂਜੀ ਹਾਂ।
ਭੁੱਲ ਜਾਂਦੇ ਆ ਉਹ। ਹੁਣ ਜਿਵੇਂ ਹੱਥਾਂ ਤੇ ਵੱਜ ਗਿਆ, ਬਲੇਡ ਵੱਜ ਗਿਆ ਜਦੋਂ, ਉਹਦਾ ਭੁੱਲ ਜਾਣਾ ਸੀ ਗਿਆ।
ਨਹੀਂ ਯਾਰ, ਹਾਂ ਉਹ ਕੰਮ ਔਖਾ ਹੋ ਜਾਂਦਾ ਯਾਰ, ਬੰਦੇ ਨੂੰ ਦੇਖਣਾ ਚਾਹੀਦਾ ਹਿਸਾਬ ਕਿਤਾਬ। ਤੇ ਇਹਦਾ ਇਹਦਾ ਹੁਣ ਐਤਕੀ ਦੇ ਸੀਜ਼ਨ ਕੀ ਕੀ ਚੇਂਜ ਕੀਤਾ?
ਐਤਕੀ ਤਾਂ ਇੱਕ ਤਾਂ ਗੇਅਰ ਦਾ ਕੰਮ ਕੀਤਾ ਵੀਰੇ।
ਹੂੰ, ਬਲੇਡ ਸਾਰੇ ਨਵੇਂ।
ਬਲੇਡ ਤਾਂ ਤਕਰੀਬਨ ਆਏ ਸੀ ਜਾਣੀ ਜਿਵੇਂ ਗੇਅਰ ਦਾ ਮੇਨ ਕੰਮ ਹੋ ਗਿਆ ਇਹਦੇ ਕਰਕੇ, ਜੌਂਡੀਅਰ ਕਰਕੇ।
ਯਾਰ ਇਹਦੇ ਚੱਕਰ ਚੇਂਜ ਕਰਨੇ ਪਏ, ਪਹਿਲਾਂ ਸਵਰਾਜ ਮਗਰ ਚੱਲਦੀ ਸੀ।
ਹੁਣ ਦੇਖਣਾ ਗਾ, ਅੱਜ ਉੱਥੇ ਜਾ ਕੇ ਆਏ ਸੀਗੇ ਰੈਕੋਟ, ਉਹ ਮੁੰਡੇ ਕੋਲੇ ਮੀਟਰ ਹੈਗਾ ਗਾ, ਉਹ ਸ਼ਾਇਦ ਜਾਂ ਤਾਂ ਅੱਜ ਆਊਗਾ ਜਾਂ ਸਵੇਰੇ ਆਊਗਾ ਮੀਟਰ।
ਹੂੰ, ਅੱਜ ਆਪ ਤਾਂ ਆਪਾਂ ਇਹਨੂੰ ਟੈਸਟ ਹੀ ਕਰਨਾ,
ਅੱਜ ਤਾਂ ਟੈਸਟ ਹੀ ਕਰਨਾ।
ਆਪਾਂ ਮਤਲਬ ਇੱਕ ਦੋ ਟਰਾਲੀਆਂ ਬਣਾਉਣੀਆਂ,
ਹਾਂ, ਇੱਕ ਟਰਾਲੀ ਦੋ ਭਰ ਲਾਂਗੇ ਵੱਧ ਤੋਂ ਵੱਧ, ਇੱਕ ਹੀ ਭਰੀ ਜਾਣੀ ਹੈ ਜਾਲੀ ਇੱਕ ਨੂੰ।
ਇੱਕ ਹੀ।
ਹਾਂ,
ਹਾਂ, ਤੇ ਮਤਲਬ ਇਹਦੇ ਚੱਕਰ ਕੋਈ ਪੁਲੀ ਪਾਲੀ ਕੁਛ ਨਹੀਂ ਹਾਲਦੀ ਘੜੀ।
ਹਜੇ ਤੱਕ ਤਾਂ ਕੋਈ ਨਹੀਂ ਬਦਲੀ, ਦੇਖੋ ਅੱਜ ਪਤਾ ਲੱਗ ਜੂਗਾ। ਬਾਕੀ ਉਹ ਮੀਟਰ ਲਾਏ ਤੋਂ।
ਪਰ ਯਾਰ ਸਵਰਾਜ ਦੇ ਜਿਹੜੇ ਚੱਕਰ ਆ ਪੰਜ ਸੌ ਚਾਲੀ ਆ, ਤੇ ਚੱਲਦੇ ਤੇ ਇਹਦੇ ਵੀ ਪੰਜ ਸੌ ਚਾਲੀ ਹੋ ਜਾਂਦੇ ਆ, ਹਨਾ?
ਹਾਂ, ਪੰਜ ਸੌ ਚਾਲੀ ਊਂ ਤਾਂ ਪੰਜ ਸੌ ਚਾਲੀ ਕੋਈ ਕੱਢਦਾ ਕਈ ਵਾਰੀ, ਬੈਕ ਬਾਈ ਸੌ ਤੇ ਜਾ ਕੇ ਪੰਜ ਸੌ ਚਾਲੀ ਪੂਰੇ ਕਰਨੇ ਇਹਨੇ।
ਪਰ ਸੱਚ ਹਾਂ, ਉਹ ਚੱਕਰ ਪਊ, ਆਪਾਂ ਚਲਾਉਣਾ ਤਾਂ ਇਹਨੂੰ ਪੰਦਰਾਂ ਸੋਲਾਂ ਸੌ ਤੇ ਹੀ ਹੁੰਦਾ।
ਹਾਂ, ਚੌਦਾਂ ਪੰਦਰਾਂ ਉੱਥੇ ਦੇਖੋ ਕਿੰਨੇ ਚੱਕਰ ਕੱਢਦਾ, ਫਿਰ ਉਹ ਹਿਸਾਬ ਨਾਲ ਪੁਲੀ ਪਾਉਣੀ ਪਊ।
ਸਵਰਾਜ ਕਿੰਨੇ ਤੇ ਚੱਲਦਾ ਸੀ, ਕਿੰਨੇ ਚੱਕਰਾਂ ਤੇ?
ਸਵਰਾਜ ਸੋਲਾਂ ਸੋਲਾਂ ਕੁ ਸੌ ਤੇ ਚੱਲਦੇ, ਜੇ ਸੁੱਕਾ ਲਾਂਗਾ ਹੋਵੇ ਪੰਦਰਾਂ ਕੁ ਸੌ ਤੇ, ਸੋਲਾਂ ਕੁ ਸੌ ਤੇ ਆਮ ਚੱਲਦਾ ਸੀ, ਸੋਲਾਂ ਸਤਾਰਾਂ ਸੌ ਤੇ।
ਇਹ ਮਸ਼ੀਨ ਜਦੋਂ ਲਿਆਂਦੀ ਸੀ ਉਦੋਂ ਕਿੰਨੇ ਦੀ ਸੀ?
ਉਦੋਂ ਦੋ ਸਵਾ ਦੋ ਸਵਾ ਦੋ ਦੀ ਆਈ ਸੀ।
ਹੁਣ ਚਾਰ, ਪੌਣੇ ਚਾਰ।
ਹੁਣ ਪੌਣੇ ਚਾਰ ਦੀ ਹੋਊ। ਗੱਲ ਕਰ ਤੂੜੀ ਦਾ ਰੇਟ ਨਹੀਂ, ਨਹੀਂ ਤਾਂ ਇਹਨਾਂ ਨੇ ਚਾਰ ਤੋਂ ਵੀ ਟਪਾ ਦੇਣੀ ਸੀ।
ਪੰਜ ਦੇ ਲੱਭੇ ਜਾਣੀ ਸੀ।
ਹਾਂਜੀ ਹਾਂ।
ਤੇ ਇਹਦੇ ਆ ਇਧਰੋਂ ਮਤਲਬ ਆ ਬੈਲਟਾਂ ਕੱਢ ਜਾਂਦੀਆਂ ਕਾੜ ਕਿ ਨਹੀਂ? ਇੱਕ ਜਿਹੜੀ ਗੱਲ ਤੂੰ ਮੈਨੂੰ ਦੱਸਦਾ ਪਿਆ ਸੀ ਮੈਂ ਕਿ ਵੀ ਜਿਵੇਂ ਜਿਹੜੀ ਚੀਜ਼ ਟਿਕ ਜੇ ਤੇ ਭਾਵੇਂ ਉਹ ਟੁੱਟੀ ਵੀ ਚੱਲੀ ਜਾਵੇ, ਵੀ
ਬੈਲਟ ਹਾਂ ਹਾਂ, ਗੱਲ ਸਹੀ ਆ। ਹਾਂਜੀ ਹਾਂ।
ਜਿੱਦਾਂ ਆਹ ਬੈਲਟ ਦੀ ਗੱਲ ਕਰ।
ਹਾਂ ਵੀ ਜਾਂ ਤਾਂ ਉਵੇਂ ਵੀ ਚੱਲੀ ਜਾਵੇ,
ਜਿਵੇਂ ਆ ਬੈਲਟਾਂ ਵਾਲਿਆ, ਉਹ ਤਾਂ ਕਿੰਨੇ ਸੀਜ਼ਨ ਹੋ ਗਏ ਐਂ ਚੱਲੀ ਜਾਂਦੀਆਂ ਨੇ, ਨਵੀਆਂ ਲਿਆ ਕੇ ਰੱਖੀਆਂ ਹੋਈਆਂ ਨੇ।
ਨਵੀਆਂ ਲਿਆ ਕੇ ਉੱਦਾਂ ਰੱਖੀਆਂ ਨੇ
ਹਾਂ।
ਤੇ ਵੀ ਚੱਲੀ ਜਾਂਦੀਆਂ ਕਰਮਾਂ ਵਾਲੀਆਂ।
ਹਾਂਜੀ ਹਾਂ।
ਚਲੋ ਬਾਬਾ ਸੁੱਖ ਰੱਖੇ।
ਇਹ ਤਾਂ ਨਵੀਂ ਮੈਂ ਘੰਟਾ ਨਹੀਂ ਕੱਢਦੀ ਹੁੰਦੀ।
ਹਾਂ, ਉਹ ਗੱਲ ਤੂੰ ਮੈਨੂੰ ਦੱਸਦਾ, ਮੈਂ ਤਾਂ ਹੀ ਕਿਹਾ ਨਾ ਵੀਰਾਂ ਨੂੰ ਦੱਸ ਦਈਏ ਵੀ ਉਹ ਹਿਸਾਬ ਕਿਤਾਬ।
ਹਾਂਜੀ।
ਇਹ ਮਸ਼ੀਨ ਆਈਡੀਆ ਜਿਵੇਂ ਇਹ ਇਹ ਤੇਰਾਂ ਚ ਲਿਆਂਦੀ ਸੀ ਇਹ ਵਾਲੀ, ਇਹ ਬੋਡੀ ਬੂਡੀ ਦੀ ਐਨ ਓਕੇ ਆ?
ਤੇਰਾਂ ਚ ਹਾਂਜੀ। ਓਕੇ ਆ, ਬੋਡੀ ਦੀ ਤਾਂ ਓਕੇ ਆ ਜਮਾ ਜੀ।
ਹੁਣ ਵਾਲੀ ਚੈੱਕ ਕੀਤੀ ਆ, ਕਿੰਨਾ ਕੁ ਫਰਕ ਪਾਇਆ ਕਿ ਨਹੀਂ?
ਹੁਣ ਵਾਲੇ ਦਾ ਇਹਦਾ ਡਿਜ਼ਾਈਨ ਦਾ ਫਰਕ ਪਤਾ।